ਇਹ ਨੈਚੁਰਲ ਅਰਕ ਕੱਢਿਆ ਹੋਇਆ, ਇਹ ਹਰਬਸ ਹੈ। ਇਹ ਯੂਜ਼ ਕਰਨ ਦੇ ਨਾਲ ਤੁਸੀਂ ਕਿੰਨੇ ਕੁ ਪੁਰਾਣੇ ਨਸ਼ੇ ਨੂੰ ਕਦੋਂ ਮਰਜ਼ੀ ਛੱਡ ਸਕਦੇ ਹੋ। ਚਾਹੇ ਤੁਸੀਂ ਚਿੱਟਾ ਯੂਜ਼ ਕਰ ਰਹੇ ਹੋ ਜਾਂ ਤੁਹਾਨੂੰ ਸ਼ਰਾਬ ਪੀਣ ਦੀ ਇੱਕ ਆਦਤ ਹੈ ਜਾਂ ਤਲਬ ਹੈ, ਤੁਸੀਂ ਕੋਈ ਐਂਟੀ ਡਿਪਰੈਸ਼ਨ ਪਿਲਸ ਜਾਂ ਸਲੀਪਿੰਗ ਪਿਲਸ ਲੈਂਦੇ ਹੋ, ਰਾਤੀ ਸੌਣ ਲੱਗਿਆ ਨੀਂਦ ਦੀ ਗੋਲੀ ਲੈ ਕੇ ਖਾ ਕੇ ਸੌਂਦੇ ਹੋ, ਉਸ ਤੋਂ ਬਿਨਾਂ ਤੁਹਾਨੂੰ ਨੀਂਦ ਨਹੀਂ ਆਉਂਦੀ, ਇਦਾਂ ਦੇ ਲੋਕਾਂ ਲਈ ਇਹ ਰਾਮਬਾਣ ਇੱਕ ਔਸ਼ਧੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ। ਮੇਰੇ ਨਾਲ ਜਿਹੜੇ ਖੜੇ ਨੇ ਉਹ ਹੈਗੇ ਡਾਕਟਰ ਔਰ ਪ੍ਰੈਕਟੀਸ਼ਨਰ ਔਰ ਨੈਚੁਰਲ ਪੈਥੀ, ਮਤਲਬ ਕਿ ਤਿੰਨੇ ਆਪਣਾ ਨਾਮ ਤਾਂ ਕਰਾਂਗੇ ਕਿਉਂਕਿ ਇਹਨਾਂ ਨੇ ਇੱਕ ਪ੍ਰੋਡਕਟ ਬਣਾਇਆ ਹੈਗਾ ਔਰ ਹਰਬਲ ਬੇਸਡ ਹੈਗਾ ਔਰ ਕਿਸ ਕੰਮ ਆਉਂਦਾ ਹੈ, ਕਾਹਦੇ ਵਾਸਤੇ ਉਹਨੂੰ ਯੂਜ਼ ਕੀਤਾ ਜਾਂਦਾ ਹੈਗਾ, ਚੇਤਨ ਵਰਮਾ ਜੀ ਨਾਲ ਅਸੀਂ ਜਾਣਦੇ ਹਾਂ। ਵਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਬਹੁਤ ਹੀ ਮਿਹਨਤ ਨਾਲ ਇੱਕ ਪ੍ਰੋਡਕਟ ਲੈ ਕੇ ਆਏ ਹੋ, ਇਹ ਪ੍ਰੋਡਕਟ ਜਿਹੜਾ ਕੰਮ ਕੀ ਕਰੂਗਾ?
ਅ, ਨਮਸਕਾਰ ਜੀ। ਇਹ ਪ੍ਰੋਡਕਟ ਹੈ ਜੀ ਨੈਚੁਰਲ ਡੋਪਾਮਾਈਨ। ਨੈਚੁਰਲ ਡੋਪਾਮਾਈਨ ਇਸ ਲਈ ਇਹਨੂੰ ਕਿਹਾ ਗਿਆ ਕਿਉਂਕਿ ਇਹ ਕੋਈ ਦਵਾਈ ਨਹੀਂ ਹੈ, ਇਹ ਨੈਚੁਰਲ ਅਰਕ ਕੱਢਿਆ ਹੋਇਆ, ਇਹ ਹਰਬਸ ਹੈ। ਇਹ ਯੂਜ਼ ਕਰਨ ਦੇ ਨਾਲ ਤੁਸੀਂ ਕਿੰਨੇ ਕੁ ਪੁਰਾਣੇ ਨਸ਼ੇ ਨੂੰ ਕਦੋਂ ਮਰਜ਼ੀ ਛੱਡ ਸਕਦੇ ਹੋ। ਚਾਹੇ ਤੁਸੀਂ ਚਿੱਟਾ ਯੂਜ਼ ਕਰ ਰਹੇ ਹੋ ਜਾਂ ਤੁਹਾਨੂੰ ਸ਼ਰਾਬ ਪੀਣ ਦੀ ਇੱਕ ਆਦਤ ਹੈ ਜਾਂ ਤਲਬ ਹੈ, ਜਾਂ ਤੁਸੀਂ ਕੋਈ ਐਂਟੀ ਡਿਪਰੈਸ਼ਨ ਪਿਲਸ ਜਾਂ ਸਲੀਪਿੰਗ ਪਿਲਸ ਲੈਂਦੇ ਹੋ, ਰਾਤੀ ਸੌਣ ਲੱਗਿਆ ਨੀਂਦ ਦੀ ਗੋਲੀ ਲੈ ਕੇ ਖਾ ਕੇ ਸੌਂਦੇ ਹੋ, ਉਸ ਤੋਂ ਬਿਨਾਂ ਤੁਹਾਨੂੰ ਨੀਂਦ ਨਹੀਂ ਆਉਂਦੀ, ਇਦਾਂ ਦੇ ਲੋਕਾਂ ਲਈ ਇਹ ਰਾਮਬਾਣ ਇੱਕ ਔਸ਼ਧੀ ਹੈ।
ਤੇ ਇਹ ਮਤਲਬ ਕਿ ਅ, ਲੋਕਾਂ ਦਾ ਇੱਕ ਹੋਏਗਾ ਕਿਉਂਕਿ ਅ, ਦੇਖਣ ਨੂੰ ਪਾਣੀ ਵਰਗੀ ਚੀਜ਼ ਲੱਗਦੀ ਹੈ ਔਰ ਇੱਕ ਕਲਰਡ ਲੱਗਦੀ ਹੈ, ਲੇਕਿਨ ਇਹ ਕਿਸ ਚੀਜ਼ ਨਾਲ ਬਣੀ ਹੈ, ਕਿਹੜੀ ਆਯੁਰਵੈਦਿਕ ਹਰਬਸ ਵਿੱਚ ਯੂਜ਼ ਕੀਤੀਆਂ ਗਈਆਂ, ਉਹ ਜ਼ਰੂਰ ਥੋੜਾ ਜਾਣਕਾਰੀ ਲਵਾਂਗੇ।
ਐਕਚੁਅਲੀ ਇਹ ਦੋ ਤਰ੍ਹਾਂ ਦੇ ਹੁੰਦੇ ਆ ਜੀ, ਇਹ ਤੁਸੀਂ ਇੱਕ ਤਰ੍ਹਾਂ ਦਾ ਯੂਜ਼ ਨਹੀਂ ਕਰ ਸਕਦੇ। ਇਹ ਹੈ ਜੀ ਮੇਲ, ਇਹ ਹੈ ਫੀਮੇਲ, ਇਹਦਾ ਇੱਕ ਫਾਰਮੂਲਾ ਹੈ। ਇਹ ਤੁਸੀਂ ਦਿਨੇ ਯੂਜ਼ ਕਰਨਾ ਹੈ, ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਹਲਕਾ ਜਿਹਾ ਤੁਸੀਂ ਆਪਣੀ ਟੰਗ ਦੇ ਉੱਤੇ ਲਗਾਉਣਾ ਹੈ, ਅਹ ਉਂਗਲੀ ਤੇ ਲਗਾ ਕੇ ਟੰਗ ਨੂੰ ਟੱਚ ਕਰਨਾ, that's it. ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਛੇ ਕੁ ਵਜੇ ਖਾਣਾ ਖਾਣ ਤੋਂ ਦੋ ਘੰਟੇ ਪਹਿਲਾਂ ਇਹਨੂੰ ਲੈਣਾ। ਇਦਾਂ ਹੀ ਸੇਮ ਐਜ਼ it is ਇੱਕ ਡ੍ਰੌਪਸ, ਡ੍ਰੌਪਸ ਵੀ ਇੱਕ ਡ੍ਰੌਪ ਬਹੁਤ ਜ਼ਿਆਦਾ ਹੈ, ਅੱਧੀ ਕੁ ਡ੍ਰੌਪ ਬਸ ਟੱਚ ਕਰਕੇ ਤੁਸੀਂ ਆਪਣੀ ਟੰਗ ਤੇ ਲਗਾਣੀ ਹੈ। ਜਦੋਂ ਹੀ ਤੁਸੀਂ ਇਹਨੂੰ ਟੰਗ ਤੇ ਲਗਾਉਂਦੇ ਹੋ ਤਾਂ ਇਹ ਆਟੋਮੈਟਿਕਲੀ ਵਿਦਇਨ ਦਸ ਸੈਕਿੰਡਸ ਦੇ ਵਿੱਚ ਤੁਹਾਡੇ ਮਾਈਂਡ ਤੇ ਚਲਾ ਜਾਂਦਾ ਹੈ ਔਰ ਮਾਈਂਡ ਦੇ ਵਿੱਚ ਜਾਂਦਿਆਂ ਹੀ ਤੁਹਾਡੇ ਬ੍ਰੇਨ ਦੇ ਵਿੱਚ ਹੈਪੀ ਸੈਲਸ, ਜਿਹਨਾਂ ਨੂੰ ਆਪਾਂ ਡੋਪਾਮਾਈਨ ਕਹਿੰਦੇ ਹਾਂ, ਉਹ ਰਿਲੀਜ਼ ਕਰਦਾ ਹੈ। ਉਹਦੇ ਨਾਲ ਬੰਦਾ ਆਪਣੇ ਆਪ ਦੇ ਵਿੱਚ ਰਿਲੈਕਸ ਫੀਲ ਕਰਦਾ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਦਵਾਈ ਨਹੀਂ ਲੈਣੀ ਪੈਂਦੀ ਜਾਂ ਕੋਈ ਤਰ੍ਹਾਂ ਦਾ ਨਸ਼ਾ ਨਹੀਂ ਕਰਨ ਦੀ ਲੋੜ ਪੈਂਦੀ। ਈਵਨ ਮੈਂ ਜਿਹੜੇ ਲੋਕਾਂ ਨੂੰ ਇਹ ਸ਼ੁਰੂ ਕਰਵਾਈ ਸੀ, ਹਰ ਬੰਦੇ ਨੇ ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਵਿੱਚ, ਜੇ ਕੋਈ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਸੀ ਤਾਂ ਉਹਨਾਂ ਨੂੰ ਤਲਬ ਲੱਗਣੀ ਬੰਦ ਹੋ ਗਈ। ਹਾਂ, ਮੈਂ ਜਿਹੜੇ ਲੋਕ drugs ਲੈਂਦੇ ਸੀ, ਡਰੱਗ ਐਡਿਕਟਿਡ ਲੋਕਾਂ ਨੂੰ ਵੀ ਮੈਂ ਯੂਜ਼ ਕਰਵਾਇਆ, ਵਿਦ ਇਨ ਵੀਕ ਮੈਂ ਲੋਕਾਂ ਦੀ ਡਰੱਗ ਛੁਡਵਾਈ ਹੈ। ਔਰ ਇਹ ਨੈਚੁਰਲ ਬਣਾਇਆ ਗਿਆ ਹੈ, ਜਿਹੜੇ ਕਿ ਸੈਫਰਨ ਹੁੰਦਾ, ਸੈਫਰਨ ਦੀ ਜੜ੍ਹਾਂ ਤੋਂ ਇਹ ਬਣਾਇਆ ਗਿਆ। ਹੋਰ ਵੀ ਦੋ ਤਿੰਨ ਵਿੱਚ ਇਹਦੇ ਇੰਗਰੀਡੀਐਂਟਸ ਹੈ ਜਿਹੜੇ ਕਿ ਅਸੀਂ ਯੂਜ਼ ਕਰਦੇ ਹਾਂ। ਤਕਰੀਬਨ ਛੇ ਐਮ ਐਲ ਬਣਾਉਣ ਲਈ ਸਾਨੂੰ ਸੌ ਗ੍ਰਾਮ ਸੈਫਰਨ ਦਾ ਯੂਜ਼ ਕਰਨਾ ਪੈਂਦਾ ਹੈ। ਇਹ ਅਰਕ ਹੈ।
ਤੇ ਇਹ ਜਿਹੜਾ ਅ, ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਕਿੰਨੇ ਕੁ ਲੋਕਾਂ ਦੇ ਵਿੱਚ ਇਹਦਾ ਦਾ ਰਿਵਿਊ ਆ ਚੁੱਕਿਆ ਹੈਗਾ?
ਹਾਂ, ਤਕਰੀਬਨ ਅਸੀਂ ਪਿਛਲੇ ਦੋ ਤੋਂ ਢਾਈ ਸਾਲ ਪਹਿਲਾਂ ਇਹ ਬਣਾਇਆ ਸੀ। ਉਦੋਂ ਤੋਂ ਅਸੀਂ ਇਹਨੂੰ ਲੋਕਾਂ ਨੂੰ ਦੇ ਦੇ ਕੇ ਯੂਜ਼ ਕਰਵਾ ਰਹੇ ਹਾਂ। ਸਮਾਜ ਸੇਵਾ ਵੀ ਕੀਤੀ ਹੈ, ਆਪਣਾ ਵੀ ਅਹ, ਪੱਕਾ ਕੀਤਾ ਵੀ ਇਹ ਚੀਜ਼ ਕਿੰਨੇ ਕੁ ਜ਼ਿਆਦਾ, ਕਿੰਨੇ ਕੁ ਲੈਵਲ ਤੱਕ ਲੋਕਾਂ ਨੂੰ ਠੀਕ ਕਰ ਸਕਦੀ ਹੈ। ਮੈਂ ਹੁਣ ਤੱਕ ਪੰਜ ਸੌ ਤੋਂ ਵੀ ਜ਼ਿਆਦਾ ਲੋਕਾਂ ਨੂੰ ਸਹੀ ਕਰ ਚੁੱਕਾ ਔਰ ਪੰਜਾਬ ਪੰਜਾਬ ਦੇ ਵਿੱਚ ਮੈਂ ਤਕਰੀਬਨ ਜ਼ਿਆਦਾ ਨਹੀਂ ਤਾਂ ਕਹਾਂ ਪੰਜਾਹ, ਸੱਠ, ਸੱਤਰ ਲੋਕਾਂ ਨੂੰ ਤਾਂ ਪੰਜਾਬੀਆਂ ਨੂੰ ਮੈਂ ਠੀਕ ਕਰ ਚੁੱਕਾ। ਮੈਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੱਕ ਵੀ ਇਹਨੂੰ ਪਹੁੰਚਾ ਦਿੱਤਾ ਹੈ। ਇੱਥੇ ਤੱਕ ਮੈਂ ਬਾਲੀਵੁੱਡ ਦੇ ਵੀ ਕਈ ਅੱਛੀ ਹਸਤੀਆਂ ਨੂੰ ਇਹਨੂੰ ਯੂਜ਼ ਕਰਵਾ ਕੇ ਉਹਨਾਂ ਤੋਂ ਅੱਛੇ ਰਿਜ਼ਲਟ ਔਰ ਅੱਛੀ ਇੱਜ਼ਤ ਲਈ ਹੈ। ਇਸ ਕੰਮ ਦੇ ਵਿੱਚ ਮੈਨੂੰ ਇੱਜ਼ਤ ਬਹੁਤ ਮਿਲੀ ਹੈ ਪਰਮਾਤਮਾ ਵੱਲੋਂ।
ਜੇ ਇਨਫੈਕਟ ਲੁਧਿਆਣੇ ਦੇ ਵਿੱਚ ਤੁਹਾਨੂੰ ਸੰਪਰਕ ਕਰਨਾ ਹੋਵੇ, ਅ, ਜਿਹੜੇ ਮਤਲਬ ਕਿ ਨਸ਼ਾ ਛੱਡਣਾ ਚਾਹੁੰਦੇ ਜਾਂ ਕਿਸੇ ਵੀ ਕਾਰਨ ਆਪਣੇ ਆਪ ਨੂੰ ਮਜਬੂਰ ਸਮਝਦੇ ਨੇ, ਉਹ ਤੁਹਾਨੂੰ ਸੰਪਰਕ ਕਿੱਦਾਂ ਕਰਨ?
ਮੈਨੂੰ ਸਿੰਪਲ ਕਾਲ ਕਰਨ ਮੇਰੇ ਨੰਬਰ ਤੇ ਨੌਂ ਅੱਠ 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 ਛੇ ਚਾਰ ਤਿੰਨ ਪੰਜ ਨੌਂ ਜ਼ੀਰੋ, ਇਹ ਮੇਰਾ ਮੋਬਾਈਲ ਨੰਬਰ ਹੈ। ਉਹ ਮੇਰੇ ਕੋਲ ਆਉਣ, ਆਪਣੀ ਪ੍ਰੋਬਲਮ ਦੱਸਣ, ਮੈਂ ਉਹਨਾਂ ਨੂੰ ਫ੍ਰੀ ਦੇ ਵਿੱਚ ਦੋ ਦਿਨ ਤਿੰਨ ਦਿਨ ਪਹਿਲਾਂ ਉਹਨਾਂ ਨੂੰ ਡੈਮੋ ਦਵਾਂਗਾ, ਟੈਸਟ ਕਰਾਵਾਂਗਾ। ਉਹਨਾਂ ਨੂੰ ਦੋ ਤਿੰਨ ਦਿਨਾਂ ਦੇ ਵਿੱਚ ਫੀਲ ਹੋ ਜਾਏਗਾ ਵੀ ਇਹ ਚੀਜ਼ ਸਾਡੇ ਮਤਲਬ ਦੀ ਆ, ਹੁਣ ਸਾਡਾ ਮਨ ਮੁੜ ਗਿਆ। ਫਿਰ ਉਹ ਇਹਨੂੰ ਮੇਰੇ ਕੋਲ ਲੈ ਜਾਣ। ਇਹ ਦੋ ਤਿੰਨ ਮਹੀਨੇ ਚੱਲੇਗੀ ਇਹ ਛੇ ਐਮ ਐਲ ਦੀ ਡੋਜ਼, ਦੋ ਤੋਂ ਤਿੰਨ ਮਹੀਨੇ ਖਤਮ ਨਹੀਂ ਹੁੰਦੇ ਔਰ ਉਹ ਲੋਕ ਨਸ਼ਾ ਨਹੀਂ ਕਰਨਗੇ। ਬਸ ਬੰਦਾ ਮੇਰੇ ਕੋਲ ਮਨ ਬਣਾ ਕੇ ਆਵੇ ਵੀ ਮੈਂ ਨਸ਼ਾ ਛੱਡਣਾ ਹੈ।
Thank you ਚੇਤਨ ਜੀ, ਬਹੁਤ ਵੱਡੀ ਗੱਲ ਕਹੀ ਹੈ। ਮਨ ਬਣਾ ਕੇ ਆਂਦਾ ਹੈਗਾ ਜੋ ਵੀ ਕਿਸੇ ਵੀ ਚੀਜ਼ ਨੂੰ ਛੱਡਣ ਦਾ, ਬੁਰੀ ਚੀਜ਼ ਨੂੰ, ਤੇ ਉਹ ਹਮੇਸ਼ਾ ਜਿਹੜਾ ਹੈਗਾ ਕਾਰਗਰ ਹੁੰਦਾ ਹੈ ਔਰ ਸਕਸੈਸ ਹੁੰਦਾ ਹੈਗਾ। ਨੰਬਰ ਇਹਨਾਂ ਨੇ ਬੋਲ ਦਿੱਤਾ ਹੈਗਾ, ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਲੁਧਿਆਣੇ ਵਿੱਚ ਵੀ ਮਿਲ ਸਕਦੇ ਹੋ। ਇਨਫੈਕਟ ਜੇ ਕਿਸੇ ਵੀ ਤਰ੍ਹਾਂ ਦੀ ਸਲਾਹ ਵੀ ਲੈਣੀ ਹੈ, ਇਹਨਾਂ ਨੇ ਨੰਬਰ ਜਿਹੜਾ ਬੋਲਿਆ ਉਸ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖਦੇ ਰਹੋ Live Tej Channel.